ਨਿਊ ਯਾਰਕ ਜੈੱਟਸ ਦੇ ਸਾਬਕਾ ਖਿਡਾਰੀ ਨਿੱਕ ਮੈਨਗੋਲਡ ਦਾ ਦੇ.ਹਾਂਤ। ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਦੀ ਹੈ ਕਿ ਖਿਡਾਰੀ ਅ, ਨਿੱਕ ਮੈਨਗੋਲਡ ਦਾ ਦੇ.ਹਾਂਤ ਹੋ ਗਿਆ ਹੈ। ਨਿਊਯਾਰਕ ਜੈੱਟਸ ਟੀਮ ਦੇ ਸਾਬਕਾ ਸੈਂਟਰ ਦੇ ਮਸ਼ਹੂਰ ਖਿਡਾਰੀ ਨਿੱਕ ਮੈਨਗੋਲਡ ਦਾ ਇਕਤਾਲੀ ਸਾਲ ਦੀ ਉਮਰ ਦੇ ਵਿੱਚ ਦੇ.ਹਾਂਤ ਹੋ ਗਿਆ ਹੈ। ਟੀਮ ਦੇ ਸੋਸ਼ਲ ਮੀਡੀਆ ਤੇ ਜਾਰੀ ਬਿਆਨਾਂ ਵਿੱਚ ਦੱਸਿਆ ਕਿ ਸ਼ਨੀਵਾਰ ਰਾਤ ਨੂੰ ਉਹਨਾਂ ਦੀ ਮੌਤ ਹੋ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਦੀ ਗੁਰਦਿਆਂ ਨਾਲ ਜੁੜੀ ਹੋਈ ਬਿਮਾਰੀ ਦੇ ਵਿਗੜਨ ਕਾਰਨ ਉਹਨਾਂ ਦੀ ਦੇ.ਹਾਂਤ ਹੋ ਗਿਆ ਹੈ। ਸਿਰਫ ਇੱਕ ਮਹੀਨਾ ਪਹਿਲਾਂ ਹੀ ਮੈਨਗੋਲਡ ਦੇ ਸੋਸ਼ਲ ਮੀਡੀਆ ਰਾਹੀਂ ਦੱਸਿਆ ਸੀ ਕਿ ਗੁਰਦਿਆਂ ਦੀ ਬਿਮਾਰੀ ਨਾਲ ਪੀੜਤ ਹਨ ਅਤੇ ਉਹਨਾਂ ਦੀ ਜਲਦੀ ਹੀ ਟ੍ਰਾਂਸਪਲਾਂਟ ਦੀ ਲੋੜ ਹੈ ਤੇ ਉਹਨਾਂ ਕਿਹਾ ਕਿ ਪਰਿਵਾਰ ਵਿੱਚ ਕੋਈ ਵੀ ਗੁਰਦਾ ਦਾਨ ਕਰਨ ਦੀ ਉਪਲਬਧ ਨਹੀਂ ਹੈ, ਜਿਸ ਕਾਰਨ ਉਹਨਾਂ ਵਿੱਚ ਕੁਝ ਗੈਪ ਪੈ ਗਏ ਨੇ ਜਿਹੜਾ ਉਹਨਾਂ ਦੇ ਇਲਾਜ ਦੇ ਵਿੱਚ। ਇਸ ਲਈ ਉਹਨਾਂ ਨੇ ਜਨਤਾ ਨੂੰ ਡੋਨੇਟ ਡੋਨੇਟਰ ਬਣਨ ਦੀ ਅਪੀਲ ਕੀਤੀ ਸੀਗੀ। ਪਰ ਮੈਨਗੋਲਡ ਨੂੰ ਜੈੱਟਸ ਦੇ ਸਭ ਤੋਂ ਸ਼ਾਨਦਾਰ ਖਿਡਾਰੀ ਵਜੋਂ ਇੱਕ ਮੰਨਿਆ ਜਾਂਦਾ ਸੀਗਾ, ਪਰ ਕੋਈ ਵੀ ਟ੍ਰਾਂਸਪਲਾਂਟਰ ਨਾ ਮਿਲਣ ਦੇ ਕਾਰਨ ਉਹਨਾਂ ਦਾ ਦੇ.ਹਾਂਤ ਹੋ ਗਿਆ ਹੈ।